ਆਮ ਸ਼ਰੇਆਮ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ rahulgandhi ਜੀ ਮੰਦਿਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ rahulgandhi ਜੀ ਦਾ ਕਿਹੜੀ ਗੱਲ ਕਰਕੇ ਹੈ? ਭਾਰਤੀ ਜਨਤਾ ਪਾਰਟੀ ਨੂੰ ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਜਿਹੜਾ ਇਹ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਧੱਕਾ ਕਰ ਰਹੇ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਡਿਸਾਈਡ ਕਰਾਂਗੇ ਮੰਦਿਰ ਕੌਣ ਜਾਊਗਾ, ਕੌਣ ਨਹੀਂ ਜਾਊਗਾ, ਕੌਣ ਪੂਜਾ ਪ੍ਰਾਰਥਨਾ ਕਰੂਗਾ, ਨਹੀਂ ਕਰੂਗਾ। ਕੀ ਭਾਰਤੀ ਜਨਤਾ ਪਾਰਟੀ ਸੰਵਿਧਾਨ ਨੂੰ ਭੁੱਲ ਗਈ ਹੈ? ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣਗੇ? ਦੂਜੀ ਗੱਲ ਤੁਸੀਂ ਦੇਖੋ, ਇਹ ਇਨ ਆਈਸੋਲੇਸ਼ਨ ਨਹੀਂ ਹੈ ਇਵੈਂਟ। ਇਹ ਜਿਹੜਾ ਇਨਸੀਡੈਂਟ ਹੋਇਆ ਹੈ rahulgandhi ਜੀ ਦੇ ਨਾਲ, ਪਹਿਲਾਂ ਤਾਂ ਉਹਨਾਂ ਦੇ ਕਨਵੋਏ ਤੇ ਅਟੈਕ ਹੋਇਆ। bjp ਦੇ ਜਿਹੜੇ ਵਰਕਰਸ ਹੈ ਉਹ ਡੰਡੇ ਲੈ ਕੇ ਆਏ, 20-25 ਵਰਕਰ ਸੀਗੇ, ਝੰਡੇ ਸੀ ਉਹਨਾਂ ਦੇ ਵੀ ਫੜੇ ਹੋਏ bjp ਦੇ, ਤੇ ਡੰਡੇ ਲੈ ਕੇ ਉਹਨਾਂ ਨੇ ਪਹਿਲਾਂ ਤਾਂ ਕਨਵੋਏ ਵੱਲ ਚਾਰਜ ਕੀਤਾ। ਇੱਕ ਦਿਨ ਪਹਿਲਾਂ ਇਨਸੀਡੈਂਟ ਹੋਇਆ ਇਹ। ਉਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਵੀ ਇਹਨਾਂ ਨੇ ਘਿਰਾਓ ਕੀਤਾ, ਉੱਤੇ ਪਾਣੀ ਸਿੱਟਿਆ, ਸਟਿੱਕਰਸ ਪਾੜਤੇ, ਪਲਕਾਰਡਸ ਪਾੜਤੇ। ਉੱਥੇ ਜਿਹੜੇ ਮੀਡੀਆ ਪਰਸਨਸ ਵੀ ਜਿਹੜੇ ਸੀਗੇ ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਉਹਨਾਂ ਦੇ ਕੈਮਰੇ ਖੋਹੇ ਗਏ ਤੇ ਹੋਰ ਇਹ ਜਿਹਾ ਜਿਹੜਾ ਵਿਵਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ, ਲੀਡਰਾਂ ਦੁਆਰਾ ਦੇਖਣ ਨੂੰ ਮਿਲਿਆ। ਦੂਜੀ ਚੀਜ਼ ਤੁਸੀਂ ਦੇਖੋ, ਹਿਮੰਤਾ ਬਿਸਵਾ ਸਰਮਾ ਜੀ ਕਹਿੰਦੇ ਗੁਹਾਟੀ ਤੁਸੀਂ ਯਾਤਰਾ ਨਾ ਲੈ ਕੇ ਜਾਓ, ਗੁਹਾਟੀ ਸਾਡਾ ਕੈਪੀਟਲ ਹੈ, ਨਹੀਂ ਅਸੀਂ ਚਲਾਨ ਕਰਾਂਗੇ। ਸੋ ਮਤਲਬ Bharatiya Janata Party is leaving no stone unturned ਵੀ ਅਸੀਂ ਖੁੱਲ੍ਹੇਆਮ ਸ਼ਰੇਆਮ ਧੱਕਾ ਵੀ ਕਰੀਏ, ਵਿਤਕਰਾ ਵੀ ਕਰੀਏ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰੀਏ। ਫੇਰ ਇੱਕ ਸਟਰੀਟ ਕਾਰਨਰ ਮੀਟਿੰਗ ਸੀਗੀ, ਉਹ ਤੇ ਵੀ ਇਹਨਾਂ ਨੂੰ ਇਤਰਾਜ਼ ਹੈ। ਤੁਸੀਂ ਦੇਖੋ ਸਟ੍ਰਿੰਗ ਆਫ ਇਵੈਂਟਸ, ਇਹ ਪੈਟਰਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਹਿਸਟਰੀ ਰਹੀ ਹੈ ਕਿ ਜਦੋਂ ਜਦੋਂ ਕੋਈ ਚੰਗਾ ਕੰਮ, ਸਹੀ ਕੰਮ ਕਰਨ ਨਿਕਲਦਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਵਿਘਨ ਪਾਉਂਦੀ ਪਾਉਂਦੀ ਹੈ। ਤੇ ਦੂਜੀ ਚੀਜ਼, ਭਾਰਤੀ ਜਨਤਾ ਪਾਰਟੀ ਕੋਲੇ ਕੋਈ ਹੱਕ ਹੈ ਇਹ ਡਿਸਾਈਡ ਕਰਨ ਦਾ ਕਿ ਕੌਣ ਕਿੱਥੇ ਜਾਊਗਾ, ਕੌਣ ਕਿੱਥੇ ਨਹੀਂ ਜਾਊਗਾ, ਕਿਹਦੀ ਆਸਥਾ ਕੀ ਹੈ, ਕੌਣ ਪੂਜਾ ਪ੍ਰਾਰਥਨਾ ਕਰ ਸਕਦਾ, ਨਹੀਂ ਕਰ ਸਕਦਾ? ਇਹ ਹੱਕ ਭਾਰਤੀ ਜਨਤਾ ਪਾਰਟੀ ਨੂੰ ਕਿਹਨੇ ਦਿੱਤਾ? ਇਹੀ ਨਫ਼ਰਤ ਕਰਕੇ, ਅਨਿਆਏ ਕਰਕੇ ਭਾਰਤ ਜੋੜੋ nyayatra ਦੀ ਜ਼ਰੂਰਤ ਪਈ ਹੈ, ਤਾਂ ਕਿ ਦੇਸ਼ ਦੇ ਲੋਕਾਂ ਨਾਲ ਜਿਹੜਾ ਇਨਸਾਫ, ਜਿਹੜਾ ਅਨਿਆਏ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਦੇ ਵਿੱਚ ਕੀਤਾ, ਉਹਨੂੰ ਰੋਕਿਆ ਜਾ ਸਕੇ ਤੇ ਦੇਸ਼ ਨਾਲ ਨਿਆਂ ਕੀਤਾ ਜਾ ਸਕੇ। ਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹੀ ਗੱਲ ਕਹੂੰਗਾ ਕਿ ਇਹੀ ਨਫ਼ਰਤ ਕਰਕੇ, ਇਹੀ ਰਾਜਨੀਤੀ ਕਰਕੇ, ਕਿਉਂਕਿ ਲੋਕਤੰਤਰ ਨੂੰ ਤਾਂ ਇਹ ਡੰਡਾ ਵਿੱਚ ਤਬਦੀਲ ਕਰ ਰਿਹਾ ਆਫ ਬਾਈ ਦਾ bjp. ਤੇ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ ਨੇ ਬੰਦ ਕੀਤੀ ਹੈ ਨਾ ਪੱਕੇ ਤੌਰ ਤੇ, ਸ਼ਟਰ ਲਾ ਕੇ, ਤਾਲਾ ਲਾ ਕੇ, 20-25 ਸਾਲ ਖੁੱਲ੍ਹਣ ਨਹੀਂ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦੇ ਐਕਸ਼ਨਸ ਕਰਕੇ, ਇਹ ਫੈਸਲਿਆਂ ਕਰਕੇ, ਇਹਦੀਆਂ ਗੱਲਾਂ ਕਰਕੇ ਹੁਣ ਦੇਸ਼ 'ਚ ਵੀ ਨਫ਼ਰਤ ਦੀ ਦੁਕਾਨ ਬੰਦ ਹੋਊਗੀ। ਪਹਿਲਾਂ ਹਿਮਾਚਲ 'ਚ ਮੁਕਤ ਕੀਤੇ, ਫਿਰ ਕਰਨਾਟਕਾ 'ਚ ਮੁਕਤ ਕੀਤੇ, ਇਹ ਤੋਂ ਬਾਅਦ ਦੇਸ਼ 'ਚ ਅਸੀਂ ਇਹਨਾਂ ਨੂੰ ਮੁਕਤ ਕਰਾਂਗੇ। ਤੇ ਦੂਜੀ ਜ਼ਰੂਰੀ ਚੀਜ਼, ਤੁਸੀਂ ਇਹ ਗੱਲ ਦੇਖੋ ਕਿ ਜਾਖੜ ਸਾਹਿਬ, ਅਦਰਵਾਈਜ਼ ਤਾਂ ਜਾਖੜ ਸਾਹਿਬ ਬੜੀਆਂ ਪ੍ਰੈਸ ਕਾਨਫਰੰਸਸ ਕਰਦੇ ਆ, ਬੜੀ ਦਫਾ ਬੋਲਦੇ ਆ, ਲੇਕਿਨ ਇਹ ਮੁੱਦੇ ਤੇ ਜਾਖੜ ਸਾਹਿਬ ਦਾ ਕੋਈ ਬਿਆਨ ਨਹੀਂ, ਕੋਈ ਸਟੇਟਮੈਂਟ ਨਹੀਂ, ਕੋਈ ਪੀਸੀ ਨਹੀਂ ਵੀ ਹੁਣ ਖੜੋ ਸੱਚ ਨਾਲ, ਖੜੋ ਸਹੀ ਦੇ ਨਾਲ, ਕਹੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਕਿਸੇ bjp ਦੇ ਲੀਡਰ ਦੇ ਵਿੱਚ, ਪ੍ਰਧਾਨ ਤਾਂ ਛੱਡੋ, bjp ਦਾ ਕੋਈ ਯੂਨੀਅਨ ਮਿਨਿਸਟਰ ਵੀ ਮੋਦੀ ਸਾਹਿਬ ਦੇ ਖਿਲਾਫ ਜਾਂ ਅਮਿਤ ਸ਼ਾਹ ਸਾਹਿਬ ਦੇ ਖਿਲਾਫ ਨਹੀਂ ਬੋਲ ਸਕਦਾ। ਇਹਨਾਂ ਦਾ ਤਾਂ ਲੀਡਰ ਰਾਜਸਥਾਨ ਦੇ bjp ਦੇ, ਤੁਹਾਨੂੰ ਯਾਦ ਹੋਊਗਾ, ਕਹਿੰਦੇ ਸੀ ਜੇ ਸਰਕਾਰ ਰਾਜਸਥਾਨ 'ਚ ਬਣ ਗਈ ਤਾਂ ਗੁਰਦੁਆਰੇ ਹਟਾ ਦਾਂਗੇ। ਕੀ ਭਾਰਤੀ ਜਨਤਾ ਪਾਰਟੀ ਦੀ ਇਹ ਆਈਡੀਓਲੋਜੀ ਬਣ ਚੁੱਕੀ ਹੈ ਕਿ ਅਸੀਂ ਦੱਸਾਂਗੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਕੌਣ ਕਿੱਥੇ ਜਾਊਗਾ, ਨਹੀਂ ਜਾਊਗਾ? ਭਾਰਤੀ ਜਨਤਾ ਪਾਰਟੀ ਇਹ ਜਿਹੜਾ ਅਨਿਆਏ ਹੈ, ਇਹ ਜਿਹੜਾ ਨਫ਼ਰਤ ਦਾ ਬਾਜ਼ਾਰ ਹੈ, ਇਹਨੂੰ ਖੁੱਲ੍ਹੇਆਮ ਸ਼ਰੇਆਮ ਚਲਾ ਰਹੀ ਹੈ। ਇਹਦਾ ਜਵਾਬ ਅਸੀਂ ਤਾਂ ਦਵਾਂਗੇ ਹੀ ਦਵਾਂਗੇ, ਦੇਸ਼ ਵੀ ਇਹਨਾਂ ਨੂੰ ਦਊਗਾ ਜਦੋਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹੀ। ਤੇ ਦੂਜੀ ਚੀਜ਼, ਸਾਡੀ ਇਹ ਅਪੀਲ ਹੈ ਕਿ ਜਿਹੜੇ ਸਾਡੇ ਮੀਡੀਆ ਦੇ ਭਰਾ ਵੀ ਨੇ, ਕਿ ਉਹ ਇਹ ਚੀਜ਼ ਨੂੰ ਦੇਖਿਆ ਕਰਨ। ਤੁਹਾਡੇ ਆਪਦੇ ਮੀਡੀਆ ਪਰਸਨਸ ਵੀ ਸੀਗੇ ਉੱਥੇ ਜਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਘਿਰਾਓ ਕੀਤਾ bjp ਦੇ ਵਰਕਰਾਂ ਨੇ, ਤੇ ਮੀਡੀਆ ਪਰਸਨਸ ਨੂੰ ਵੀ ਮੈਨ ਹੈਂਡਲ ਕੀਤਾ ਗਿਆ। ਤੁਸੀਂ ਦੇਖੋ, ਜੇ ਮੀਡੀਆ ਨਾਲ ਇਹ ਕੁਝ ਹੋ ਸਕਦਾ ਹੈ, ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ congress ਨਾਲ ਹੋ ਸਕਦਾ ਹੈ, ਸਾਡੇ ਲੀਡਰ ਰਾਹੁਲ ਜੀ ਨਾਲ ਹੋ ਸਕਦਾ ਹੈ, ਜੈਰਾਮ ਰਮੇਸ਼ ਜੀ ਨਾਲ ਹੋ ਸਕਦਾ ਹੈ, ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ? ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ। ਜੇ ਤੁਹਾਡੇ ਕੋਈ ਸਵਾਲ ਹੈ ਤੇ ਕਾਈਂਡਲੀ ਤੁਸੀਂ ਪਲੀਜ਼ ਪੁੱਛ ਲਓ।
ਅਯੋਧਿਆ ਨਾ ਜਾਣ ਦਾ congress ਪਾਰਟੀ ਰਿਗਰੈਟ
ਕਾਈਂਡਲੀ ਟੌਪਿਕ ਦੇ ਰਿਲੇਟਡ ਸਵਾਲ ਜੀ।
ਨਹੀਂ, ਉਹ ਵੀ ਟੌਪਿਕ ਤੇ ਹੈ ਕਿਉਂਕਿ ਮੰਦਿਰ
ਰਾਹੁਲ ਜੀ ਦੇ ਮੁੱਦੇ ਤੇ ਅੱਜ ਫੋਕਸਡ ਹੈ ਜੀ।
ਹੋਰ ਕੋਈ ਸਵਾਲ ਜੀ?
ਨਵਜੋਤ ਸਿੱਧੂ ਜਾ ਰਹੇ ਨੇ 24 ਤਰੀਕ ਨੂੰ ਕਰਤਾਰਪੁਰ ਸਾਹਿਬ।
ਕਾਈਂਡਲੀ ਰਿਲੇਟਡ ਸਵਾਲ ਜੀ।
ਇਹ rahulgandhi Punjab 'ਚ ਥੋੜਾ ਨਾ ਕਰਕੇ ਗਏ ਨੇ ਜੀ, ਫਿਰ ਪੀਸੀ ਵੀ ਉੱਥੇ ਖੜਾ ਸੀ, ਫਿਰ ਪੀਸੀ ਵੀ ਖੜਿਆ ਹੁੰਦਾ, ਉੱਥੇ ਗੱਲ ਹੁੰਦੀ।
ਨਹੀਂ ਨਹੀਂ, ਗੱਲ ਇਸ ਤਰ੍ਹਾਂ ਹੈ ਜੀ, ਇਹ ਅਸੀਂ ਜੀ ਟੌਪਿਕ ਦੇ ਰਿਲੇਟਡ ਸਵਾਲ ਪੁੱਛਿਆ।
ਨਹੀਂ, ਮੈਂ ਅਯੋਧਿਆ ਦੇ ਰਿਲੇਟਡ ਹੀ ਪੁੱਛ ਰਿਹਾ ਨਾ ਕਿ ਉਹ ਅਯੋਧਿਆ ਨਹੀਂ ਗਏ rahulgandhi।
ਹੋਰ ਕੋਈ ਸਵਾਲ ਹੈ ਜੀ? Thank you, thank you so much. ਹੁਣ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ rahulgandhi ਜੀ ਮੰਦਿਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ rahulgandhi ਜੀ ਦਾ ਕਿਹੜੀ ਗੱਲ ਕਰਕੇ ਹੈ ਭਾਰਤੀ ਜਨਤਾ ਪਾਰਟੀ ਨੂੰ, ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਜਿਹੜਾ ਇਹ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਧੱਕਾ ਕਰ ਰਹੇ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਡਿਸਾਈਡ ਕਰਾਂਗੇ ਮੰਦਿਰ ਕੌਣ ਜਾਊਗਾ, ਕੌਣ ਨਹੀਂ ਜਾਊਗਾ, ਕੌਣ ਪੂਜਾ ਪ੍ਰਾਰਥਨਾ ਕਰੂਗਾ, ਨਹੀਂ ਕਰੂਗਾ। ਕੀ ਭਾਰਤੀ ਜਨਤਾ ਪਾਰਟੀ ਸੰਵਿਧਾਨ ਨੂੰ ਭੁੱਲ ਗਈ ਹੈ? ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣਗੇ? ਦੂਜੀ ਗੱਲ ਤੁਸੀਂ ਦੇਖੋ, ਇਹ ਇਨ ਆਈਸੋਲੇਸ਼ਨ ਨਹੀਂ ਹੈ ਇਵੈਂਟ। ਇਹ ਜਿਹੜਾ ਇਨਸੀਡੈਂਟ ਹੋਇਆ ਹੈ rahulgandhi ਜੀ ਦੇ ਨਾਲ, ਪਹਿਲਾਂ ਤਾਂ ਉਹਨਾਂ ਦੇ ਕਨਵੋਏ ਤੇ ਅਟੈਕ ਹੋਇਆ। bjp ਦੇ ਜਿਹੜੇ ਵਰਕਰਸ ਹੈ ਉਹ ਡੰਡੇ ਲੈ ਕੇ ਆਏ, 20-25 ਵਰਕਰ ਸੀਗੇ, ਝੰਡੇ ਸੀ ਉਹਨਾਂ ਦੇ ਵੀ ਫੜੇ ਹੋਏ bjp ਦੇ, ਤੇ ਡੰਡੇ ਲੈ ਕੇ ਉਹਨਾਂ ਨੇ ਪਹਿਲਾਂ ਤਾਂ ਕਨਵੋਏ ਵੱਲ ਚਾਰਜ ਕੀਤਾ। ਇੱਕ ਦਿਨ ਪਹਿਲਾਂ ਇਨਸੀਡੈਂਟ ਹੋਇਆ ਇਹ। ਉਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਵੀ ਇਹਨਾਂ ਨੇ ਘਿਰਾਓ ਕੀਤਾ, ਉੱਤੇ ਪਾਣੀ ਸਿੱਟਿਆ, ਸਟਿੱਕਰਸ ਪਾੜਤੇ, ਪਲਕਾਰਡਸ ਪਾੜਤੇ। ਉੱਥੇ ਜਿਹੜੇ ਮੀਡੀਆ ਪਰਸਨਸ ਵੀ ਜਿਹੜੇ ਸੀਗੇ ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਉਹਨਾਂ ਦੇ ਕੈਮਰੇ ਖੋਹੇ ਗਏ ਤੇ ਹੋਰ ਇਹ ਜਿਹੜਾ ਵਿਵਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਲੀਡਰਾਂ ਦੁਆਰਾ ਦੇਖਣ ਨੂੰ ਮਿਲਿਆ। ਦੂਜੀ ਚੀਜ਼ ਤੁਸੀਂ ਦੇਖੋ, ਹਿਮੰਤਾ ਬਿਸਵਾ ਸਰਮਾ ਜੀ ਕਹਿੰਦੇ, ਗੁਹਾਟੀ ਤੁਸੀਂ ਯਾਤਰਾ ਨਾ ਲੈ ਕੇ ਜਾਓ, ਗੁਹਾਟੀ ਸਾਡਾ ਕੈਪੀਟਲ ਹੈ, ਨਹੀਂ ਅਸੀਂ ਚਲਾਨ ਕਰਾਂਗੇ। ਸੋ ਮਤਲਬ Bharatiya Janata Party is leaving no stone unturned ਵੀ ਅਸੀਂ ਖੁੱਲ੍ਹੇਆਮ ਸ਼ਰੇਆਮ ਧੱਕਾ ਵੀ ਕਰੀਏ, ਵਿਤਕਰਾ ਵੀ ਕਰੀਏ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰੀਏ। ਫੇਰ ਇੱਕ ਸਟਰੀਟ ਕਾਰਨਰ ਮੀਟਿੰਗ ਸੀਗੀ, ਉਹ ਤੇ ਵੀ ਇਹਨਾਂ ਨੂੰ ਇਤਰਾਜ਼ ਹੈ। ਤੁਸੀਂ ਦੇਖੋ ਸਟ੍ਰਿੰਗ ਆਫ ਇਵੈਂਟਸ, ਇਹ ਪੈਟਰਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਹਿਸਟਰੀ ਰਹੀ ਹੈ ਕਿ ਜਦੋਂ ਜਦੋਂ ਕੋਈ ਚੰਗਾ ਕੰਮ, ਸਹੀ ਕੰਮ ਕਰਨ ਨਿਕਲਦਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਵਿਘਨ ਪਾਉਂਦੀ ਪਾਉਂਦੀ ਹੈ। ਤੇ ਦੂਜੀ ਚੀਜ਼, ਭਾਰਤੀ ਜਨਤਾ ਪਾਰਟੀ ਕੋਲੇ ਕੋਈ ਹੱਕ ਹੈ ਇਹ ਡਿਸਾਈਡ ਕਰਨ ਦਾ ਕਿ ਕੌਣ ਕਿੱਥੇ ਜਾਊਗਾ, ਕੌਣ ਕਿੱਥੇ ਨਹੀਂ ਜਾਊਗਾ, ਕਿਹਦੀ ਆਸਥਾ ਕੀ ਹੈ, ਕੌਣ ਪੂਜਾ ਪ੍ਰਾਰਥਨਾ ਕਰ ਸਕਦਾ, ਨਹੀਂ ਕਰ ਸਕਦਾ? ਇਹ ਹੱਕ ਭਾਰਤੀ ਜਨਤਾ ਪਾਰਟੀ ਨੂੰ ਕਿਹਨੇ ਦਿੱਤਾ? ਇਹੀ ਨਫ਼ਰਤ ਕਰਕੇ, ਅਨਿਆਏ ਕਰਕੇ ਭਾਰਤ ਜੋੜੋ nyayatra ਦੀ ਜ਼ਰੂਰਤ ਪਈ ਹੈ, ਤਾਂ ਕਿ ਦੇਸ਼ ਦੇ ਲੋਕਾਂ ਨਾਲ ਜਿਹੜਾ ਇਨਸਾਫ, ਜਿਹੜਾ ਅਨਿਆਏ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਦੇ ਵਿੱਚ ਕੀਤਾ, ਉਹਨੂੰ ਰੋਕਿਆ ਜਾ ਸਕੇ ਤੇ ਦੇਸ਼ ਨਾਲ ਨਿਆਂ ਕੀਤਾ ਜਾ ਸਕੇ। ਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹੀ ਗੱਲ ਕਹੂੰਗਾ ਕਿ ਇਹੀ ਨਫ਼ਰਤ ਕਰਕੇ, ਇਹੀ ਧੱਕੇਸ਼ਾਹੀ ਦੀ ਰਾਜਨੀਤੀ ਕਰਕੇ, ਕਿਉਂਕਿ ਲੋਕਤੰਤਰ ਨੂੰ ਤਾਂ ਇਹ ਡੰਡਾ ਤੰਤਰ ਦੇ ਵਿੱਚ ਤਬਦੀਲ ਕਰ ਰਹੇ ਹੈ, of the BJP, for the BJP, by the BJP। ਤੇ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ ਨੇ ਬੰਦ ਕੀਤੀ ਹੈ ਨਾ ਪੱਕੇ ਤੌਰ ਤੇ ਸ਼ਟਰ ਲਾ ਕੇ, ਤਾਲਾ ਲਾ ਕੇ, 20-25 ਸਾਲ ਖੁੱਲ੍ਹਣ ਨਹੀਂ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦੇ ਐਕਸ਼ਨਸ ਕਰਕੇ, ਇਹ ਫੈਸਲਿਆਂ ਕਰਕੇ, ਇਹਦੀਆਂ ਗੱਲਾਂ ਕਰਕੇ ਹੁਣ ਦੇਸ਼ 'ਚ ਵੀ ਨਫ਼ਰਤ ਦੀ ਦੁਕਾਨ ਬੰਦ ਹੋਊਗੀ। ਪਹਿਲਾਂ ਹਿਮਾਚਲ 'ਚ ਮੁਕਤ ਕੀਤੇ, ਫਿਰ ਕਰਨਾਟਕਾ 'ਚ ਮੁਕਤ ਕੀਤੇ, ਇਹ ਤੋਂ ਬਾਅਦ ਦੇਸ਼ 'ਚ ਅਸੀਂ ਇਹਨਾਂ ਨੂੰ ਮੁਕਤ ਕਰਾਂਗੇ। ਤੇ ਦੂਜੀ ਜ਼ਰੂਰੀ ਚੀਜ਼, ਤੁਸੀਂ ਇਹ ਗੱਲ ਦੇਖੋ ਕਿ ਜਾਖੜ ਸਾਹਿਬ, ਅਦਰਵਾਈਜ਼ ਤਾਂ ਜਾਖੜ ਸਾਹਿਬ ਬੜੀਆਂ ਪ੍ਰੈਸ ਕਾਨਫਰੰਸਸ ਕਰਦੇ ਆ, ਬੜੀ ਦਫਾ ਬੋਲਦੇ ਆ, ਲੇਕਿਨ ਇਹ ਮੁੱਦੇ ਤੇ ਜਾਖੜ ਸਾਹਿਬ ਦਾ ਕੋਈ ਬਿਆਨ ਨਹੀਂ, ਕੋਈ ਸਟੇਟਮੈਂਟ ਨਹੀਂ, ਕੋਈ ਪੀਸੀ ਨਹੀਂ ਵੀ ਹੁਣ ਖੜੋ ਸੱਚ ਨਾਲ, ਖੜੋ ਸਹੀ ਦੇ ਨਾਲ, ਕਹੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਕਿਸੇ bjp ਦੇ ਲੀਡਰ ਦੇ ਵਿੱਚ, ਪ੍ਰਧਾਨ ਤਾਂ ਛੱਡੋ, bjp ਦਾ ਕੋਈ ਯੂਨੀਅਨ ਮਿਨਿਸਟਰ ਵੀ ਮੋਦੀ ਸਾਹਿਬ ਦੇ ਖਿਲਾਫ ਜਾਂ ਅਮਿਤ ਸ਼ਾਹ ਸਾਹਿਬ ਦੇ ਖਿਲਾਫ ਨਹੀਂ ਬੋਲ ਸਕਦਾ। ਇਹਨਾਂ ਦਾ ਤਾਂ ਲੀਡਰ ਰਾਜਸਥਾਨ ਦੇ bjp ਦੇ, ਤੁਹਾਨੂੰ ਯਾਦ ਹੋਊਗਾ, ਕਹਿੰਦੇ ਸੀ ਜੇ ਸਰਕਾਰ ਰਾਜਸਥਾਨ 'ਚ ਬਣ ਗਈ ਤਾਂ ਗੁਰਦੁਆਰੇ ਹਟਾ ਦਾਂਗੇ। ਕੀ ਭਾਰਤੀ ਜਨਤਾ ਪਾਰਟੀ ਦੀ ਇਹ ਆਈਡੀਓਲੋਜੀ ਬਣ ਚੁੱਕੀ ਹੈ ਕਿ ਅਸੀਂ ਦੱਸਾਂਗੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਕੌਣ ਕਿੱਥੇ ਜਾਊਗਾ, ਨਹੀਂ ਜਾਊਗਾ? ਭਾਰਤੀ ਜਨਤਾ ਪਾਰਟੀ ਇਹ ਜਿਹੜਾ ਅਨਿਆਏ ਹੈ, ਇਹ ਜਿਹੜਾ ਨਫ਼ਰਤ ਦਾ ਬਾਜ਼ਾਰ ਹੈ, ਇਹਨੂੰ ਖੁੱਲ੍ਹੇਆਮ ਸ਼ਰੇਆਮ ਚਲਾ ਰਹੀ ਹੈ। ਇਹਦਾ ਜਵਾਬ ਅਸੀਂ ਤਾਂ ਦਵਾਂਗੇ ਹੀ ਦਵਾਂਗੇ, ਦੇਸ਼ ਵੀ ਇਹਨਾਂ ਨੂੰ ਦਊਗਾ ਜਦੋਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹੀ। ਤੇ ਦੂਜੀ ਚੀਜ਼, ਸਾਡੀ ਇਹ ਅਪੀਲ ਹੈ ਕਿ ਜਿਹੜੇ ਸਾਡੇ ਮੀਡੀਆ ਦੇ ਭਰਾ ਵੀ ਨੇ, ਕਿ ਉਹ ਇਹ ਚੀਜ਼ ਨੂੰ ਦੇਖਿਆ ਕਰਨ। ਤੁਹਾਡੇ ਆਪਦੇ ਮੀਡੀਆ ਪਰਸਨਸ ਵੀ ਸੀਗੇ ਉੱਥੇ ਜਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਘਿਰਾਓ ਕੀਤਾ bjp ਦੇ ਵਰਕਰਾਂ ਨੇ, ਤੇ ਮੀਡੀਆ ਪਰਸਨਸ ਨੂੰ ਵੀ ਮੈਨ ਹੈਂਡਲ ਕੀਤਾ ਗਿਆ। ਤੁਸੀਂ ਦੇਖੋ, ਜੇ ਮੀਡੀਆ ਨਾਲ ਇਹ ਕੁਝ ਹੋ ਸਕਦਾ ਹੈ, ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ congress ਨਾਲ ਹੋ ਸਕਦਾ ਹੈ, ਸਾਡੇ ਲੀਡਰ ਰਾਹੁਲ ਜੀ ਨਾਲ ਹੋ ਸਕਦਾ ਹੈ, ਜੈਰਾਮ ਰਮੇਸ਼ ਜੀ ਨਾਲ ਹੋ ਸਕਦਾ ਹੈ, ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ? ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ। ਜੇ ਤੁਹਾਡੇ ਕੋਈ ਸਵਾਲ ਹੈ ਤੇ ਕਾਈਂਡਲੀ ਤੁਸੀਂ ਪਲੀਜ਼ ਪੁੱਛ ਲਓ।
ਅਯੋਧਿਆ ਨਾ ਜਾਣ ਦਾ congress ਪਾਰਟੀ ਰਿਗਰੈਟ ਫੀਲ ਕਰ ਰਹੀ ਹੈ।
ਕਾਈਂਡਲੀ ਟੌਪਿਕ ਦੇ ਰਿਲੇਟਡ ਸਵਾਲ ਜੀ।
ਨਹੀਂ, ਉਹ ਵੀ ਟੌਪਿਕ ਤੇ ਹੈ ਕਿਉਂਕਿ ਮੰਦਿਰ ਉੱਥੇ
ਰਾਹੁਲ ਜੀ ਦੇ ਮੁੱਦੇ ਤੇ ਅੱਜ ਫੋਕਸਡ ਹੈ ਜੀ। ਹੋਰ ਕੋਈ ਸਵਾਲ ਜੀ?
ਨਵਜੋਤ ਸਿੱਧੂ ਜਾ ਰਹੇ ਨੇ 24 ਤਰੀਕ ਨੂੰ ਕਰਤਾਰਪੁਰ ਸਾਹਿਬ।
ਕਾਈਂਡਲੀ ਰਿਲੇਟਡ ਸਵਾਲ ਜੀ।
ਇਹ rahulgandhi Punjab 'ਚ ਥੋੜਾ ਨਾ ਕਰਕੇ ਗਏ ਨੇ ਜੀ, ਫਿਰ ਪੀਸੀ ਵੀ ਉੱਥੇ ਖੜੇ ਫਿਰ ਪੀਸੀ ਵੀ ਖੜਿਆ ਹੁੰਦਾ, ਉੱਥੇ ਗੱਲ ਹੁੰਦੀ।
ਨਹੀਂ ਨਹੀਂ, ਗੱਲ ਇਸ ਤਰ੍ਹਾਂ ਹੈ ਜੀ, ਇਹ ਅਸੀਂ ਜੀ ਟੌਪਿਕ ਦੇ ਰਿਲੇਟਡ ਸਵਾਲ ਪੁੱਛਿਆ।
ਨਹੀਂ, ਮੈਂ ਅਯੋਧਿਆ ਦੇ ਰਿਲੇਟਡ ਹੀ ਪੁੱਛ ਰਿਹਾ ਨਾ ਕਿ ਉਹ ਅਯੋਧਿਆ ਨਹੀਂ ਗਏ rahulgandhi.
ਹੋਰ ਕੋਈ ਸਵਾਲ ਹੈ ਜੀ? Thank you, thank you so much. ਹੁਣ ਖੁੱਲ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਇਜਾਜ਼ਤ ਨਹੀਂ ਸੀ, ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ rahulgandhi ਜੀ ਮੰਦਿਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ rahulgandhi ਜੀ ਦਾ ਕਿਹੜੀ ਗੱਲ ਕਰਕੇ ਹੈ? ਭਾਰਤੀ ਜਨਤਾ ਪਾਰਟੀ ਨੂੰ ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਜਿਹੜਾ ਇਹ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਧੱਕਾ ਕਰ ਰਹੇ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਡਿਸਾਈਡ ਕਰਾਂਗੇ ਮੰਦਿਰ ਕੌਣ ਜਾਊਗਾ, ਕੌਣ ਨਹੀਂ ਜਾਊਗਾ, ਕੌਣ ਪੂਜਾ ਪ੍ਰਾਰਥਨਾ ਕਰੂਗਾ, ਨਹੀਂ ਕਰੂਗਾ। ਕੀ ਭਾਰਤੀ ਜਨਤਾ ਪਾਰਟੀ ਸੰਵਿਧਾਨ ਨੂੰ ਭੁੱਲ ਗਈ ਹੈ? ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣਗੇ?
ਦੂਜੀ ਗੱਲ ਤੁਸੀਂ ਦੇਖੋ, ਇਹ ਇਨ ਆਈਸੋਲੇਸ਼ਨ ਨਹੀਂ ਹੈ ਇਵੈਂਟ। ਇਹ ਜਿਹੜਾ ਇਨਸੀਡੈਂਟ ਹੋਇਆ ਹੈ rahulgandhi ਜੀ ਦੇ ਨਾਲ, ਪਹਿਲਾਂ ਤਾਂ ਉਹਨਾਂ ਦੇ ਕਨਵੋਏ ਤੇ ਅਟੈਕ ਹੋਇਆ। bjp ਦੇ ਜਿਹੜੇ ਵਰਕਰਸ ਹੈ ਉਹ ਡੰਡੇ ਲੈ ਕੇ ਆਏ, 20-25 ਵਰਕਰ ਸੀਗੇ, ਝੰਡੇ ਸੀ ਉਹਨਾਂ ਦੇ ਵੀ ਫੜੇ ਹੋਏ bjp ਦੇ, ਤੇ ਡੰਡੇ ਲੈ ਕੇ ਉਹਨਾਂ ਨੇ ਪਹਿਲਾਂ ਤਾਂ ਕਨਵੋਏ ਵੱਲ ਚਾਰਜ ਕੀਤਾ। ਇੱਕ ਦਿਨ ਪਹਿਲਾਂ ਇਨਸੀਡੈਂਟ ਹੋਇਆ ਇਹ। ਉਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਵੀ ਇਹਨਾਂ ਨੇ ਘਿਰਾਓ ਕੀਤਾ, ਉੱਤੇ ਪਾਣੀ ਸਿੱਟਿਆ, ਸਟਿੱਕਰਸ ਪਾੜਤੇ, ਪਲਕਾਰਡਸ ਪਾੜਤੇ। ਉੱਥੇ ਜਿਹੜੇ ਮੀਡੀਆ ਪਰਸਨਸ ਵੀ ਜਿਹੜੇ ਸੀਗੇ ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਉਹਨਾਂ ਦੇ ਕੈਮਰੇ ਖੋਹੇ ਗਏ ਤੇ ਹੋਰ ਇਹ ਜਿਹੜਾ ਵਿਵਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ, ਲੀਡਰਾਂ ਦੁਆਰਾ ਦੇਖਣ ਨੂੰ ਮਿਲਿਆ। ਦੂਜੀ ਚੀਜ਼ ਤੁਸੀਂ ਦੇਖੋ, ਹਿਮੰਤਾ ਬਿਸਵਾ ਸਰਮਾ ਜੀ ਕਹਿੰਦੇ ਗੁਹਾਟੀ ਤੁਸੀਂ ਯਾਤਰਾ ਨਾ ਲੈ ਕੇ ਜਾਓ, ਗੁਹਾਟੀ ਸਾਡਾ ਕੈਪੀਟਲ ਹੈ, ਨਹੀਂ ਅਸੀਂ ਚਲਾਨ ਕਰਾਂਗੇ। ਸੋ ਮਤਲਬ Bharatiya Janata Party is leaving no stone unturned, ਵੀ ਅਸੀਂ ਖੁੱਲ੍ਹੇਆਮ ਸ਼ਰੇਆਮ ਧੱਕਾ ਵੀ ਕਰੀਏ, ਵਿਤਕਰਾ ਵੀ ਕਰੀਏ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰੀਏ। ਫੇਰ ਇੱਕ ਸਟਰੀਟ ਕਾਰਨਰ ਮੀਟਿੰਗ ਸੀਗੀ, ਉਹ ਤੇ ਵੀ ਇਹਨਾਂ ਨੂੰ ਇਤਰਾਜ਼ ਹੈ। ਤੁਸੀਂ ਦੇਖੋ ਸਟ੍ਰਿੰਗ ਆਫ ਇਵੈਂਟਸ, ਇਹ ਪੈਟਰਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਹਿਸਟਰੀ ਰਹੀ ਹੈ ਕਿ ਜਦੋਂ ਜਦੋਂ ਕੋਈ ਚੰਗਾ ਕੰਮ, ਸਹੀ ਕੰਮ ਕਰਨ ਨਿਕਲਦਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਵਿਘਨ ਪਾਉਂਦੀ ਪਾਉਂਦੀ ਹੈ। ਤੇ ਦੂਜੀ ਚੀਜ਼, ਭਾਰਤੀ ਜਨਤਾ ਪਾਰਟੀ ਕੋਲੇ ਕੋਈ ਹੱਕ ਹੈ ਇਹ ਡਿਸਾਈਡ ਕਰਨ ਦਾ ਕਿ ਕੌਣ ਕਿੱਥੇ ਜਾਊਗਾ, ਕੌਣ ਕਿੱਥੇ ਨਹੀਂ ਜਾਊਗਾ, ਕਿਹਦੀ ਆਸਥਾ ਕੀ ਹੈ, ਕੌਣ ਪੂਜਾ ਪ੍ਰਾਰਥਨਾ ਕਰ ਸਕਦਾ, ਨਹੀਂ ਕਰ ਸਕਦਾ? ਇਹ ਹੱਕ ਭਾਰਤੀ ਜਨਤਾ ਪਾਰਟੀ ਨੂੰ ਕਿਹਨੇ ਦਿੱਤਾ? ਇਹੀ ਨਫ਼ਰਤ ਕਰਕੇ, ਅਨਿਆਏ ਕਰਕੇ ਭਾਰਤ ਜੋੜੋ nyayatra ਦੀ ਜ਼ਰੂਰਤ ਪਈ ਹੈ, ਤਾਂ ਕਿ ਦੇਸ਼ ਦੇ ਲੋਕਾਂ ਨਾਲ ਜਿਹੜਾ ਇਨਸਾਫ, ਜਿਹੜਾ ਅਨਿਆਏ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਦੇ ਵਿੱਚ ਕੀਤਾ, ਉਹਨੂੰ ਰੋਕਿਆ ਜਾ ਸਕੇ ਤੇ ਦੇਸ਼ ਨਾਲ ਨਿਆਂ ਕੀਤਾ ਜਾ ਸਕੇ। ਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹੀ ਗੱਲ ਕਹੂੰਗਾ ਕਿ ਇਹੀ ਨਫ਼ਰਤ ਕਰਕੇ, ਇਹੀ ਧੱਕੇਸ਼ਾਹੀ ਦੀ ਰਾਜਨੀਤੀ ਕਰਕੇ, ਕਿਉਂਕਿ ਲੋਕਤੰਤਰ ਨੂੰ ਤਾਂ ਇਹ ਡੰਡਾ ਤੰਤਰ ਦੇ ਵਿੱਚ ਤਬਦੀਲ ਕਰ ਰਹੇ ਹੈ, of the BJP, for the BJP, by the BJP। ਤੇ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ ਨੇ ਬੰਦ ਕੀਤੀ ਹੈ ਨਾ ਪੱਕੇ ਤੌਰ ਤੇ ਸ਼ਟਰ ਲਾ ਕੇ, ਤਾਲਾ ਲਾ ਕੇ, 20-25 ਸਾਲ ਖੁੱਲ੍ਹਣ ਨਹੀਂ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦੇ ਐਕਸ਼ਨਸ ਕਰਕੇ, ਇਹ ਫੈਸਲਿਆਂ ਕਰਕੇ, ਇਹਦੀਆਂ ਗੱਲਾਂ ਕਰਕੇ ਹੁਣ ਦੇਸ਼ 'ਚ ਵੀ ਨਫ਼ਰਤ ਦੀ ਦੁਕਾਨ ਬੰਦ ਹੋਊਗੀ। ਪਹਿਲਾਂ ਹਿਮਾਚਲ 'ਚ ਮੁਕਤ ਕੀਤੇ, ਫਿਰ ਕਰਨਾਟਕਾ 'ਚ ਮੁਕਤ ਕੀਤੇ, ਇਹ ਤੋਂ ਬਾਅਦ ਦੇਸ਼ 'ਚ ਅਸੀਂ ਇਹਨਾਂ ਨੂੰ ਮੁਕਤ ਕਰਾਂਗੇ। ਤੇ ਦੂਜੀ ਜ਼ਰੂਰੀ ਚੀਜ਼, ਤੁਸੀਂ ਇਹ ਗੱਲ ਦੇਖੋ ਕਿ ਜਾਖੜ ਸਾਹਿਬ, ਅਦਰਵਾਈਜ਼ ਤਾਂ ਜਾਖੜ ਸਾਹਿਬ ਬੜੀਆਂ ਪ੍ਰੈਸ ਕਾਨਫਰੰਸਸ ਕਰਦੇ ਆ, ਬੜੀ ਦਫਾ ਬੋਲਦੇ ਆ, ਲੇਕਿਨ ਇਹ ਮੁੱਦੇ ਤੇ ਜਾਖੜ ਸਾਹਿਬ ਦਾ ਕੋਈ ਬਿਆਨ ਨਹੀਂ, ਕੋਈ ਸਟੇਟਮੈਂਟ ਨਹੀਂ, ਕੋਈ ਪੀਸੀ ਨਹੀਂ ਵੀ ਹੁਣ ਖੜੋ ਸੱਚ ਨਾਲ, ਖੜੋ ਸਹੀ ਦੇ ਨਾਲ, ਕਹੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਕਿਸੇ bjp ਦੇ ਲੀਡਰ ਦੇ ਵਿੱਚ, ਪ੍ਰਧਾਨ ਤਾਂ ਛੱਡੋ, bjp ਦਾ ਕੋਈ ਯੂਨੀਅਨ ਮਿਨਿਸਟਰ ਵੀ ਮੋਦੀ ਸਾਹਿਬ ਦੇ ਖਿਲਾਫ ਜਾਂ ਅਮਿਤ ਸ਼ਾਹ ਸਾਹਿਬ ਦੇ ਖਿਲਾਫ ਨਹੀਂ ਬੋਲ ਸਕਦਾ। ਇਹਨਾਂ ਦਾ ਤਾਂ ਲੀਡਰ ਰਾਜਸਥਾਨ ਦੇ bjp ਦੇ, ਤੁਹਾਨੂੰ ਯਾਦ ਹੋਊਗਾ, ਕਹਿੰਦੇ ਸੀ ਜੇ ਸਰਕਾਰ ਰਾਜਸਥਾਨ 'ਚ ਬਣ ਗਈ ਤਾਂ ਗੁਰਦੁਆਰੇ ਹਟਾ ਦਾਂਗੇ। ਕੀ ਭਾਰਤੀ ਜਨਤਾ ਪਾਰਟੀ ਦੀ ਇਹ ਆਈਡੀਓਲੋਜੀ ਬਣ ਚੁੱਕੀ ਹੈ?
ਕਿ ਅਸੀਂ ਦੱਸਾਂਗੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਕੌਣ ਕਿੱਥੇ ਜਾਊਗਾ, ਨਹੀਂ ਜਾਊਗਾ। ਭਾਰਤੀ ਜਨਤਾ ਪਾਰਟੀ ਇਹ ਜਿਹੜਾ ਅਨਿਆਏ ਹੈ, ਇਹ ਜਿਹੜਾ ਨਫ਼ਰਤ ਦਾ ਬਾਜ਼ਾਰ ਹੈ, ਇਹਨੂੰ ਖੁੱਲ੍ਹੇਆਮ ਸ਼ਰੇਆਮ ਚਲਾ ਰਹੀ ਹੈ। ਇਹਦਾ ਜਵਾਬ ਅਸੀਂ ਤਾਂ ਦਵਾਂਗੇ ਹੀ ਦਵਾਂਗੇ, ਦੇਸ਼ ਵੀ ਇਹਨਾਂ ਨੂੰ ਦਊਗਾ ਜਦੋਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹੀ। ਤੇ ਦੂਜੀ ਚੀਜ਼ ਸਾਡੀ ਇਹ ਅਪੀਲ ਹੈ ਕਿ ਜਿਹੜੇ ਸਾਡੇ ਮੀਡੀਆ ਦੇ ਭਰਾ ਵੀ ਨੇ, ਕਿ ਉਹ ਇਹ ਚੀਜ਼ ਨੂੰ ਦੇਖਿਆ ਕਰਨ। ਤੁਹਾਡੇ ਆਪਦੇ ਮੀਡੀਆ ਪਰਸਨਸ ਵੀ ਸੀਗੇ ਉੱਥੇ ਜਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਘਿਰਾਓ ਕੀਤਾ bjp ਦੇ ਵਰਕਰਾਂ ਨੇ, ਤੇ ਮੀਡੀਆ ਪਰਸਨਸ ਨੂੰ ਵੀ ਮੈਨ ਹੈਂਡਲ ਕੀਤਾ ਗਿਆ। ਤੁਸੀਂ ਦੇਖੋ, ਜੇ ਮੀਡੀਆ ਨਾਲ ਇਹ ਕੁਝ ਹੋ ਸਕਦਾ ਹੈ, ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ congress ਨਾਲ ਹੋ ਸਕਦਾ ਹੈ, ਸਾਡੇ ਲੀਡਰ ਰਾਹੁਲ ਜੀ ਨਾਲ ਹੋ ਸਕਦਾ ਹੈ, ਜੈਰਾਮ ਰਮੇਸ਼ ਜੀ ਨਾਲ ਹੋ ਸਕਦਾ ਹੈ, ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ? ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ। ਜੇ ਤੁਹਾਡੇ ਕੋਈ ਸਵਾਲ ਹੈ ਤੇ ਕਾਈਂਡਲੀ ਤੁਸੀਂ ਪਲੀਜ਼ ਪੁੱਛ ਲਓ।
ਅਯੋਧਿਆ ਨਾ ਜਾਣ ਦਾ congress ਪਾਰਟੀ ਰਿਗਰੈਟ ਫੀਲ ਕਰ ਰਹੀ ਹੈ।
ਕਾਈਂਡਲੀ ਟੌਪਿਕ ਦੇ ਰਿਲੇਟਡ ਸਵਾਲ ਜੀ।
ਨਹੀਂ, ਉਹ ਵੀ ਟੌਪਿਕ ਤੇ ਹੈ ਕਿਉਂਕਿ ਮੰਦਿਰ ਉੱਥੇ ਅਯੋਧਿਆ।
ਰਾਹੁਲ ਜੀ ਦੇ ਮੁੱਦੇ ਤੇ ਅੱਜ ਫੋਕਸਡ ਹੈ ਜੀ। ਹੋਰ ਕੋਈ ਸਵਾਲ ਜੀ?
ਨਵਜੋਤ ਸਿੱਧੂ ਜਾ ਰਹੇ ਨੇ 24 ਤਰੀਕ ਨੂੰ ਕਰਤਾਰਪੁਰ ਸਾਹਿਬ।
ਕਾਈਂਡਲੀ ਰਿਲੇਟਡ ਸਵਾਲ ਜੀ।
ਨਹੀਂ, rahulgandhi ਪੰਜਾਬ 'ਚ ਥੋੜਾ ਨਾ ਕਰਕੇ ਗਏ ਨੇ ਜੀ, ਫਿਰ ਪੀਸੀ ਵੀ ਉੱਥੇ ਖੜਾ ਸੀ, ਫਿਰ ਪੀਸੀ ਵੀ ਖੜਿਆ ਹੁੰਦਾ, ਉੱਥੇ ਗੱਲ ਹੁੰਦੀ।
ਨਹੀਂ ਨਹੀਂ, ਗੱਲ ਇਸ ਤਰ੍ਹਾਂ ਹੈ ਜੀ, ਇਹ ਅਸੀਂ ਜੀ ਟੌਪਿਕ ਦੇ ਰਿਲੇਟਡ ਸਵਾਲ ਰੱਖਿਆ।
ਨਹੀਂ, ਮੈਂ ਅਯੋਧਿਆ ਦੇ ਰਿਲੇਟਡ ਹੀ ਪੁੱਛ ਰਿਹਾ ਨਾ ਕਿ ਉਹ ਅਯੋਧਿਆ ਨਹੀਂ ਗਏ rahulgandhi.
ਹੋਰ ਕੋਈ ਸਵਾਲ ਹੈ ਜੀ? Thank you, thank you so much. ਹੁਣ ਖੁੱਲ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ? ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ। ਜੇ ਤੁਹਾਡੇ ਕੋਈ ਸਵਾਲ ਹੈ ਤੇ ਕਾਈਂਡਲੀ ਤੁਸੀਂ ਪਲੀਜ਼ ਪੁੱਛ ਲਓ।
ਅਯੋਧਿਆ ਨਾ ਜਾਣ ਦਾ congress ਪਾਰਟੀ ਰਿਗਰੈਟ ਫੀਲ ਕਰ ਰਹੀ ਹੈ।
ਕਾਈਂਡਲੀ ਟੌਪਿਕ ਦੇ ਰਿਲੇਟਡ ਸਵਾਲ ਜੀ।
ਨਹੀਂ, ਉਹ ਵੀ ਟੌਪਿਕ ਤੇ ਹੈ ਕਿਉਂਕਿ ਮੰਦਿਰ ਉੱਥੇ ਅਯੋਧਿਆ।
ਰਾਹੁਲ ਜੀ ਦੇ ਮੁੱਦੇ ਤੇ ਅੱਜ ਫੋਕਸਡ ਹੈ ਜੀ।
ਹੋਰ ਕੋਈ ਸਵਾਲ ਜੀ?
ਨਵਜੋਤ ਸਿੱਧੂ ਜਾ ਰਹੇ ਨੇ 24 ਤਰੀਕ ਨੂੰ ਕਰਤਾਰਪੁਰ ਸਾਹਿਬ।
ਕਾਈਂਡਲੀ ਰਿਲੇਟਡ ਸਵਾਲ ਜੀ।
rahulgandhi Punjab 'ਚ ਥੋੜਾ ਨਾ ਕਰਕੇ ਗਏ ਨੇ ਜੀ, ਫਿਰ ਪੀਸੀ ਵੀ ਉੱਥੇ ਫਿਰ ਪੀਸੀ ਵੀ ਖੜਿਆ ਤਾਂ ਉੱਤੇ ਗੱਲ ਨਹੀਂ।
ਨਹੀਂ, ਗੱਲ ਇਸ ਤਰ੍ਹਾਂ ਹੈ ਜੀ, ਇਹ ਅਸੀਂ ਜੀ ਟੌਪਿਕ ਦੇ ਰਿਲੇਟਡ ਸਵਾਲ ਰੱਖਿਆ।
ਨਹੀਂ, ਮੈਂ ਅਯੋਧਿਆ ਦੇ ਰਿਲੇਟਡ ਹੀ ਪੁੱਛ ਰਿਹਾ ਨਾ ਕਿ ਉਹ ਅਯੋਧਿਆ ਨਹੀਂ ਗਏ rahulgandhi।
ਹੋਰ ਕੋਈ ਸਵਾਲ ਹੈ ਜੀ? Thank you, thank you so much. ਹੁਣ ਖੁੱਲੇ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ rahulgandhi ਜੀ ਮੰਦਿਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ rahulgandhi ਜੀ ਦਾ ਕਿਹੜੀ ਗੱਲ ਕਰਕੇ ਹੈ ਭਾਰਤੀ ਜਨਤਾ ਪਾਰਟੀ ਨੂੰ, ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਜਿਹੜਾ ਇਹ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਧੱਕਾ ਕਰ ਰਹੇ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਡਿਸਾਈਡ ਕਰਾਂਗੇ ਮੰਦਿਰ ਕੌਣ ਜਾਊਗਾ, ਕੌਣ ਨਹੀਂ ਜਾਊਗਾ, ਕੌਣ ਪੂਜਾ ਪ੍ਰਾਰਥਨਾ ਕਰੂਗਾ, ਨਹੀਂ ਕਰੂਗਾ। ਕੀ ਭਾਰਤੀ ਜਨਤਾ ਪਾਰਟੀ ਸੰਵਿਧਾਨ ਨੂੰ ਭੁੱਲ ਗਈ ਹੈ? ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣਗੇ? ਦੂਜੀ ਗੱਲ ਤੁਸੀਂ ਦੇਖੋ, ਇਹ ਇਨ ਆਈਸੋਲੇਸ਼ਨ ਨਹੀਂ ਹੈ ਇਵੈਂਟ। ਇਹ ਜਿਹੜਾ ਇਨਸੀਡੈਂਟ ਹੋਇਆ ਹੈ rahulgandhi ਜੀ ਦੇ ਨਾਲ, ਪਹਿਲਾਂ ਤਾਂ ਉਹਨਾਂ ਦੇ ਕਨਵੋਏ ਤੇ ਅਟੈਕ ਹੋਇਆ। bjp ਦੇ ਜਿਹੜੇ ਵਰਕਰਸ ਹੈ ਉਹ ਡੰਡੇ ਲੈ ਕੇ ਆਏ, 20-25 ਵਰਕਰ ਸੀਗੇ, ਝੰਡੇ ਸੀ ਉਹਨਾਂ ਦੇ ਵੀ ਫੜੇ ਹੋਏ bjp ਦੇ, ਤੇ ਡੰਡੇ ਲੈ ਕੇ ਉਹਨਾਂ ਨੇ ਪਹਿਲਾਂ ਤਾਂ ਕਨਵੋਏ ਵੱਲ ਚਾਰਜ ਕੀਤਾ। ਇੱਕ ਦਿਨ ਪਹਿਲਾਂ ਇਨਸੀਡੈਂਟ ਹੋਇਆ ਇਹ। ਉਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਵੀ ਇਹਨਾਂ ਨੇ ਘਿਰਾਓ ਕੀਤਾ, ਉੱਤੇ ਪਾਣੀ ਸਿੱਟਿਆ, ਸਟਿੱਕਰਸ ਪਾੜਤੇ, ਪਲਕਾਰਡਸ ਪਾੜਤੇ। ਉੱਥੇ ਜਿਹੜੇ ਮੀਡੀਆ ਪਰਸਨਸ ਵੀ ਜਿਹੜੇ ਸੀਗੇ ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਉਹਨਾਂ ਦੇ ਕੈਮਰੇ ਖੋਹੇ ਗਏ ਤੇ ਹੋਰ ਇਹ ਜਿਹੜਾ ਵਿਵਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ, ਲੀਡਰਾਂ ਦੁਆਰਾ ਦੇਖਣ ਨੂੰ ਮਿਲਿਆ।
ਦੂਜੀ ਚੀਜ਼ ਤੁਸੀਂ ਦੇਖੋ, ਹਿਮੰਤਾ ਬਿਸਵਾ ਸ਼ਰਮਾ ਜੀ ਕਹਿੰਦੇ ਗੁਹਾਟੀ ਤੁਸੀਂ ਯਾਤਰਾ ਨਾ ਲੈ ਕੇ ਜਾਓ, ਗੁਹਾਟੀ ਸਾਡਾ ਕੈਪੀਟਲ ਹੈ, ਨਹੀਂ ਅਸੀਂ ਚਲਾਨ ਕਰਾਂਗੇ। ਸੋ ਮਤਲਬ Bharatiya Janata Party is leaving no stone unturned, ਵੀ ਅਸੀਂ ਖੁੱਲ੍ਹੇਆਮ ਸ਼ਰੇਆਮ ਧੱਕਾ ਵੀ ਕਰੀਏ, ਵਿਤਕਰਾ ਵੀ ਕਰੀਏ ਤੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰੀਏ। ਫੇਰ ਇੱਕ ਸਟਰੀਟ ਕਾਰਨਰ ਮੀਟਿੰਗ ਸੀਗੀ, ਉਹ ਤੇ ਵੀ ਇਹਨਾਂ ਨੂੰ ਇਤਰਾਜ਼ ਹੈ। ਤੁਸੀਂ ਦੇਖੋ ਸਟ੍ਰਿੰਗ ਆਫ ਇਵੈਂਟਸ, ਇਹ ਪੈਟਰਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਹਿਸਟਰੀ ਰਹੀ ਹੈ ਕਿ ਜਦੋਂ ਜਦੋਂ ਕੋਈ ਚੰਗਾ ਕੰਮ, ਸਹੀ ਕੰਮ ਕਰਨ ਨਿਕਲਦਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਵਿਘਨ ਪਾਉਂਦੀ ਪਾਉਂਦੀ ਹੈ। ਤੇ ਦੂਜੀ ਚੀਜ਼, ਭਾਰਤੀ ਜਨਤਾ ਪਾਰਟੀ ਕੋਲੇ ਕੋਈ ਹੱਕ ਹੈ ਇਹ ਡਿਸਾਈਡ ਕਰਨ ਦਾ ਕਿ ਕੌਣ ਕਿੱਥੇ ਜਾਊਗਾ, ਕੌਣ ਕਿੱਥੇ ਨਹੀਂ ਜਾਊਗਾ, ਕਿਹਦੀ ਆਸਥਾ ਕੀ ਹੈ, ਕੌਣ ਪੂਜਾ ਪ੍ਰਾਰਥਨਾ ਕਰ ਸਕਦਾ, ਨਹੀਂ ਕਰ ਸਕਦਾ? ਇਹ ਹੱਕ ਭਾਰਤੀ ਜਨਤਾ ਪਾਰਟੀ ਨੂੰ ਕਿਹਨੇ ਦਿੱਤਾ? ਇਹੀ ਨਫ਼ਰਤ ਕਰਕੇ, ਅਨਿਆਏ ਕਰਕੇ ਭਾਰਤ ਜੋੜੋ nyayatra ਦੀ ਜ਼ਰੂਰਤ ਪਈ ਹੈ, ਤਾਂ ਕਿ ਦੇਸ਼ ਦੇ ਲੋਕਾਂ ਨਾਲ ਜਿਹੜਾ ਇਨਸਾਫ, ਜਿਹੜਾ ਅਨਿਆਏ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਦੇ ਵਿੱਚ ਕੀਤਾ, ਉਹਨੂੰ ਰੋਕਿਆ ਜਾ ਸਕੇ ਤੇ ਦੇਸ਼ ਨਾਲ ਨਿਆਂ ਕੀਤਾ ਜਾ ਸਕੇ। ਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹੀ ਗੱਲ ਕਹੂੰਗਾ ਕਿ ਇਹੀ ਨਫ਼ਰਤ ਕਰਕੇ, ਇਹੀ ਧੱਕੇਸ਼ਾਹੀ ਦੀ ਰਾਜਨੀਤੀ ਕਰਕੇ, ਕਿਉਂਕਿ ਲੋਕਤੰਤਰ ਨੂੰ ਤਾਂ ਇਹ ਡੰਡਾ ਤੰਤਰ ਦੇ ਵਿੱਚ ਤਬਦੀਲ ਕਰ ਰਹੇ ਹੈ, of the BJP, for the BJP, by the BJP। ਤੇ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ ਨੇ ਬੰਦ ਕੀਤੀ ਹੈ ਨਾ ਪੱਕੇ ਤੌਰ ਤੇ ਸ਼ਟਰ ਲਾ ਕੇ, ਤਾਲਾ ਲਾ ਕੇ, 20-25 ਸਾਲ ਖੁੱਲ੍ਹਣ ਨਹੀਂ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦੇ ਐਕਸ਼ਨਸ ਕਰਕੇ, ਇਹ ਫੈਸਲਿਆਂ ਕਰਕੇ, ਇਹਦੀਆਂ ਗੱਲਾਂ ਕਰਕੇ ਹੁਣ ਦੇਸ਼ 'ਚ ਵੀ ਨਫ਼ਰਤ ਦੀ ਦੁਕਾਨ ਬੰਦ ਹੋਊਗੀ। ਪਹਿਲਾਂ ਹਿਮਾਚਲ 'ਚ ਮੁਕਤ ਕੀਤੇ, ਫਿਰ ਕਰਨਾਟਕਾ 'ਚ ਮੁਕਤ ਕੀਤੇ, ਇਹ ਤੋਂ ਬਾਅਦ ਦੇਸ਼ 'ਚ ਅਸੀਂ ਇਹਨਾਂ ਨੂੰ ਮੁਕਤ ਕਰਾਂਗੇ। ਤੇ ਦੂਜੀ ਜ਼ਰੂਰੀ ਚੀਜ਼, ਤੁਸੀਂ ਇਹ ਗੱਲ ਦੇਖੋ ਕਿ ਜਾਖੜ ਸਾਹਿਬ, ਅਦਰਵਾਈਜ਼ ਤਾਂ ਜਾਖੜ ਸਾਹਿਬ ਬੜੀਆਂ ਪ੍ਰੈਸ ਕਾਨਫਰੰਸਸ ਕਰਦੇ ਆ, ਬੜੀ ਦਫਾ ਬੋਲਦੇ ਆ, ਲੇਕਿਨ ਇਹ ਮੁੱਦੇ ਤੇ ਜਾਖੜ ਸਾਹਿਬ ਦਾ ਕੋਈ ਬਿਆਨ ਨਹੀਂ, ਕੋਈ ਸਟੇਟਮੈਂਟ ਨਹੀਂ, ਕੋਈ ਪੀਸੀ ਨਹੀਂ ਵੀ ਹੁਣ ਖੜੋ ਸੱਚ ਨਾਲ, ਖੜੋ ਸਹੀ ਦੇ ਨਾਲ, ਕਹੋ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ। ਕਿਸੇ bjp ਦੇ ਲੀਡਰ ਦੇ ਵਿੱਚ, ਪ੍ਰਧਾਨ ਤਾਂ ਛੱਡੋ, bjp ਦਾ ਕੋਈ ਯੂਨੀਅਨ ਮਿਨਿਸਟਰ ਵੀ ਮੋਦੀ ਸਾਹਿਬ ਦੇ ਖਿਲਾਫ ਜਾਂ ਅਮਿਤ ਸ਼ਾਹ ਸਾਹਿਬ ਦੇ ਖਿਲਾਫ ਨਹੀਂ ਬੋਲ ਸਕਦਾ। ਇਹਨਾਂ ਦਾ ਤਾਂ ਲੀਡਰ ਰਾਜਸਥਾਨ ਦੇ bjp ਦੇ, ਤੁਹਾਨੂੰ ਯਾਦ ਹੋਊਗਾ, ਕਹਿੰਦੇ ਸੀ ਜੇ ਸਰਕਾਰ ਰਾਜਸਥਾਨ 'ਚ ਬਣ ਗਈ ਤਾਂ ਗੁਰਦੁਆਰੇ ਹਟਾ ਦਾਂਗੇ। ਕੀ ਭਾਰਤੀ ਜਨਤਾ ਪਾਰਟੀ ਦੀ ਇਹ ਆਈਡੀਓਲੋਜੀ ਬਣ ਚੁੱਕੀ ਹੈ ਕਿ ਅਸੀਂ ਦੱਸਾਂਗੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਕੌਣ ਕਿੱਥੇ ਜਾਊਗਾ, ਨਹੀਂ ਜਾਊਗਾ? ਭਾਰਤੀ ਜਨਤਾ ਪਾਰਟੀ ਇਹ ਜਿਹੜਾ ਅਨਿਆਏ ਹੈ, ਇਹ ਜਿਹੜਾ ਨਫ਼ਰਤ ਦਾ ਬਾਜ਼ਾਰ ਹੈ, ਇਹਨੂੰ ਖੁੱਲ੍ਹੇਆਮ ਸ਼ਰੇਆਮ ਚਲਾ ਰਹੀ ਹੈ। ਇਹਦਾ ਜਵਾਬ ਅਸੀਂ ਤਾਂ ਦਵਾਂਗੇ ਹੀ ਦਵਾਂਗੇ, ਦੇਸ਼ ਵੀ ਇਹਨਾਂ ਨੂੰ ਦਊਗਾ ਜਦੋਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹੀ। ਤੇ ਦੂਜੀ ਚੀਜ਼, ਸਾਡੀ ਇਹ ਅਪੀਲ ਹੈ ਕਿ ਜਿਹੜੇ ਸਾਡੇ ਮੀਡੀਆ ਦੇ ਭਰਾ ਵੀ ਨੇ, ਕਿ ਉਹ ਇਹ ਚੀਜ਼ ਨੂੰ ਦੇਖਿਆ ਕਰਨ। ਤੁਹਾਡੇ ਆਪਦੇ ਮੀਡੀਆ ਪਰਸਨਸ ਵੀ ਸੀਗੇ ਉੱਥੇ ਜਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਘਿਰਾਓ ਕੀਤਾ bjp ਦੇ ਵਰਕਰਾਂ ਨੇ, ਤੇ ਮੀਡੀਆ ਪਰਸਨਸ ਨੂੰ ਵੀ ਮੈਨ ਹੈਂਡਲ ਕੀਤਾ ਗਿਆ। ਤੁਸੀਂ ਦੇਖੋ, ਜੇ ਮੀਡੀਆ ਨਾਲ ਇਹ ਕੁਝ ਹੋ ਸਕਦਾ ਹੈ, ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ congress ਨਾਲ ਹੋ ਸਕਦਾ ਹੈ, ਸਾਡੇ ਲੀਡਰ ਰਾਹੁਲ ਜੀ ਨਾਲ ਹੋ ਸਕਦਾ ਹੈ, ਜੈਰਾਮ ਰਮੇਸ਼ ਜੀ ਨਾਲ ਹੋ ਸਕਦਾ ਹੈ, ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ? ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ। ਜੇ ਤੁਹਾਡੇ ਕੋਈ ਸਵਾਲ ਹੈ ਤੇ ਕਾਈਂਡਲੀ ਤੁਸੀਂ ਪਲੀਜ਼ ਪੁੱਛ ਲਓ।
ਅਯੋਧਿਆ ਨਾ ਜਾਣ ਦਾ congress ਪਾਰਟੀ ਰਿਗਰੈਟ ਫੀਲ ਕਰ ਰਹੀ ਹੈ।
ਕਾਈਂਡਲੀ ਟੌਪਿਕ ਦੇ ਰਿਲੇਟਡ ਸਵਾਲ ਜੀ।
ਨਹੀਂ, ਉਹ ਵੀ ਟੌਪਿਕ ਤੇ ਹੈ ਕਿਉਂਕਿ ਮੰਦਿਰ ਉੱਥੇ ਜਾ
ਰਾਹੁਲ ਜੀ ਦੇ ਮੁੱਦੇ ਤੇ ਅੱਜ ਫੋਕਸਡ ਹੈ ਜੀ। ਹੋਰ ਕੋਈ ਸਵਾਲ ਜੀ?
ਨਵਜੋਤ ਸਿੱਧੂ ਜਾ ਰਹੇ ਨੇ 24 ਤਰੀਕ ਨੂੰ ਕਰਤਾਰਪੁਰ ਸਾਹਿਬ।
ਕਾਈਂਡਲੀ ਰਿਲੇਟਡ ਸਵਾਲ ਜੀ।
ਇਹ rahulgandhi Punjab 'ਚ ਥੋੜਾ ਨਾ ਕਰਕੇ ਗਏ ਨੇ ਜੀ, ਫਿਰ ਪੀਸੀ ਵੀ ਉੱਥੇ ਖੜਿਆ ਸੀ, ਫਿਰ ਪੀਸੀ ਵੀ ਖੜਿਆ ਸੀ, ਉਸ ਤੇ ਗੱਲ ਨਹੀਂ ਕੀਤੀ।
ਨਹੀਂ ਨਹੀਂ, ਗੱਲ ਇਸ ਤਰ੍ਹਾਂ ਹੈ ਜੀ, ਇਹ ਅਸੀਂ ਜੀ ਟੌਪਿਕ ਦੇ ਰਿਲੇਟਡ ਸਵਾਲ ਰੱਖਿਆ।
ਨਹੀਂ, ਮੈਂ ਅਯੋਧਿਆ ਦੇ ਰਿਲੇਟਡ ਹੀ ਪੁੱਛ ਰਿਹਾ ਨਾ ਕਿ ਉਹ ਅਯੋਧਿਆ ਨਹੀਂ ਗਏ rahulgandhi.
ਹੋਰ ਕੋਈ ਸਵਾਲ ਹੈ ਜੀ? Thank you, thank you so much. ਹੁਣ ਖੁੱਲੇ ਡੰਡਾ ਤੰਤਰ ਤੇ ਹੋ ਗਈ ਹੈ। ਕੱਲ rahulgandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ asham ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, asham ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahulgandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahulgandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahulgandhi ਜੀ ਲਈ ਇਜਾਜ਼ਤ ਨਹੀਂ ਸੀ। ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਨਹੀਂ ਸੀ ਕਿ rahulgandhi ਜੀ ਮੰਦਰ ਜਾ ਸਕਣ। ਇੰਨੀ ਘਬਰਾਹਟ, ਇੰਨੀ ਬੌਖਲਾਹਟ, ਇੰਨਾ ਡਰ rahulgandhi ਜੀ ਦਾ ਕਿਹੜੀ ਗੱਲ ਕਰਕੇ ਹੈ? ਭਾਰਤੀ ਜਨਤਾ ਪਾਰਟੀ ਨੂੰ ਇਹ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਜਿਹੜਾ ਇਹ ਵਿਤਕਰਾ ਖੁੱਲ੍ਹੇਆਮ ਸ਼ਰੇਆਮ ਧੱਕਾ ਕਰ ਰਹੇ ਹੈ ਤੇ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਡਿਸਾਈਡ ਕਰਾਂਗੇ ਮੰਦਰ ਕੌਣ ਜਾਊਗਾ, ਕੌਣ ਨਹੀਂ ਜਾਊਗਾ, ਕੌਣ ਪੂਜਾ ਪ੍ਰਾਰਥਨਾ ਕਰੂਗਾ, ਨਹੀਂ ਕਰੂਗਾ। ਕੀ ਭਾਰਤੀ ਜਨਤਾ ਪਾਰਟੀ ਸੰਵਿਧਾਨ ਨੂੰ ਭੁੱਲ ਗਈ ਹੈ? ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣ?